ਧਮਾਕਾ ਹੋਇਆ ਇੱਕ, ਅਸੀਂ ਸੋਚਿਆ ਕੋਈ ਬਿਜਲੀ ਦੇ ਖੰਭੇ ਦੇ ਨਾਲ ਲੜ ਗਈ। ਸੱਟ ਸੁੱਟ ਜ਼ਿਆਦਾ ਨਹੀਂ ਲੱਗੀ, ਮਤਲਬ ਡਰਾਈਵਰ ਨੂੰ ਲੱਗੀ ਜ਼ਿਆਦਾ ਸੱਟ।
ਡਰਾਈਵਰ ਨੂੰ ਕੱਲੇ ਲੱਗੀ।
ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਤੇ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਨਿੱਜੀ Volvo Bus ਨੇ ਖੜੇ ਟੈਂਕਰ ਟਿੱਪਰ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਬੱਸ ਸੜਕ ਤੋਂ ਹੇਠਾਂ ਉਤਰ ਗਈ ਤੇ ਦਰਖਤ ਦੇ ਨਾਲ ਜਾ ਟਕਰਾਈ। ਹਾਦਸਾ ਕਿੰਨਾ ਜ਼ਬਰਦਸਤ ਸੀ, ਇਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਬੱਸ ਦੇ ਪਰਖੱਚੇ ਉੱਡ ਚੁੱਕੇ ਨੇ। ਗਨੀਮਤ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਹਾਲਾਂਕਿ ਡਰਾਈਵਰ ਦੇ ਸੱਟਾਂ ਲੱਗੀਆਂ ਨੇ, ਜੋ ਕਿ ਜੇਰੇ ਇਲਾਜ ਹੈ। ਬੱਸ ਜੋਧਪੁਰ ਤੋਂ ਫਿਰੋਜ਼ਪੁਰ ਨੂੰ ਆ ਰਹੀ ਸੀ, ਉਸਨੇ ਅੱਗੇ ਜੰਮੂ ਜਾਣਾ ਸੀ। ਹਾਦਸੇ ਦੀ ਵਜ੍ਹਾ ਸੰਘਣੀ ਧੁੰਦ ਦੱਸੀ ਜਾ ਰਹੀ ਹੈ।
ਵੀਰੇ, ਇੱਥੇ ਹੋਇਆ ਕੀ ਹੈ ਜੀ?
ਐਕਸੀਡੈਂਟ ਹੋਇਆ ਜੀ।
ਕਾਹਦਾ ਐਕਸੀਡੈਂਟ ਹੋਇਆ ਜੀ?
ਤੇ ਉਹਦਾ ਟਰੱਕ ਕੈਂਟਰ ਦਾ ਤੇ ਬੱਸ ਦਾ।
ਤੇ ਕਿੰਨੇ ਵਜੇ ਦੀ ਗੱਲ ਹੈ ਜੀ ਇਹ?
ਇਹ ਸਾਢੇ ਕੁ ਤਿੰਨ ਦੀ ਹੈਗੀ, ਚਾਰ ਦੀ ਗੱਲ।
ਤੇ ਕਿਸੇ ਜਾਨੀ ਨੁਕਸਾਨ ਹੋਇਆ ਜੀ?
ਨਾ ਜੀ ਨਾ, ਕੋਈ ਨੁਕਸਾਨ ਨਹੀਂ ਹੋਇਆ।
ਤੇ ਕਿਹੜੀ ਬੱਸ ਆਈ ਹੈ?
ਉਹ ਬੱਸ ਤਾਂ ਹੁਣ ਦੇਖੋ ਆਹ ਹੀ ਹੈ।
ਪਤਾ ਲੱਗਾ ਕਿੱਥੋਂ ਆਈ ਸੀ?
ਇਹ ਰਾਜਸਥਾਨ ਨੂੰ ਆਂਦੇ ਆਈ।
ਜੋਧਪੁਰ ਤੋਂ।
ਜੋਧਪੁਰ
ਜੋਧਪੁਰ ਜੰਮੂ।
ਪਤਾ ਲੱਗਾ ਕੀ ਕਾਰਨ ਐਕਸੀਡੈਂਟ ਹੋਇਆ ਜੀ?
ਜੰਮੂ ਜਾ ਰਹੀ। ਪਤਾ ਨਹੀਂ, ਧੁੰਦ ਕਰਕੇ ਹੋਇਆ।
ਕਾਫੀ ਤੋਂ ਧੁੰਦ ਵੀ ਕਾਫੀ ਪੈ ਰਹੀ ਹੈ।
ਬਹੁਤ ਜ਼ਿਆਦਾ ਧੁੰਦ ਸੀ।
ਐਕਸੀਡੈਂਟ ਹੋਇਆ ਜੀ, ਮਤਲਬ ਟਰੱਕ ਦਾ ਤੋਂ ਗੱਡੀ ਦਾ, ਕੈਂਟਰ ਦਾ।
ਤੇ ਕਿਵੇਂ ਹੋਇਆ, ਪਤਾ ਲੱਗਾ?
ਨਹੀਂ, ਕੁਝ ਨਹੀਂ, ਆਈ ਤਾਂ ਅੰਦਰ ਹੀ ਗਏ ਗੱਡੀ ਦੇ ਅੰਦਰ ਤੇ ਇਹ ਇੱਕਦਮ ਧਮਾਕਾ ਹੋਇਆ ਇੱਕ, ਅਸੀਂ ਸੋਚਿਆ ਕੋਈ ਬਿਜਲੀ ਦੇ ਖੰਭੇ ਦੇ ਨਾਲ ਲੜ ਗਈ ਹੈ, ਤੇ ਬਾਅਦ ਚ ਆ ਕੇ ਗੱਡੀ ਵੱਜ ਗਈ, ਵੱਜ ਗਈ। ਉਹਦੇ ਬਾਅਦ ਚ ਵੇਖਿਆ ਤਾਂ ਬਾਹਰ ਨਿਕਲ ਕੇ ਇਹ ਚਾਰ ਵਜੇ ਦੀ ਗੱਲ ਸੀ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ ਕਰੀਬ? ਤੇ ਕੁੱਲ ਕਿੰਨੀਆਂ ਸਵਾਰੀਆਂ ਸੀ ਵਿੱਚ?
ਪੈਂਤੀ ਚਾਲੀ ਸਵਾਰੀ।
ਤੇ ਕੋਈ ਜਾਨੀ ਨੁਕਸਾਨ ਤੇ ਨਹੀਂ ਕਿਸੇ ਦਾ ਹੋਇਆ?
ਨਹੀਂ ਨਹੀਂ, ਬਾਕੀ ਸੱਟ ਸੁੱਟ ਜ਼ਿਆਦਾ ਨਹੀਂ ਲੱਗੀ, ਮਤਲਬ ਡਰਾਈਵਰ ਨੂੰ ਲੱਗੀ ਜ਼ਿਆਦਾ ਸੱਟ।
ਡਰਾਈਵਰ ਨੂੰ ਕੱਲੇ ਲੱਗੀ।
ਤੇ ਬੱਸ ਪੂਰੀ ਚ- ਉਹ ਖਰਾਬ ਹੋ ਗਈ, ਟੁੱਟ ਗਈ ਆ।
ਹਾਂ, ਬਸ ਬੱਸ ਦਾ ਨੁਕਸਾਨ
ਟੈਂਪੂ ਵਾਲਾ ਉਹਨੂੰ ਵੀ ਲੱਗੀ?
ਉਹਦੀ ਉਹਦੇ ਉਹਦੀ ਬਾਂਹ ਟੁੱਟੀ ਤੇ ਲੱਤ ਟੁੱਟੀ।
ਨਹੀਂ ਨਹੀਂ, ਇੱਥੋਂ ਨਹੀਂ ਹੋਇਆ, ਟੈਂਪੋ ਤੇ ਨਹੀਂ ਹੋਇਆ। ਇਸ ਵਿੱਚ ਚਾਰ ਵਜੇ ਹੋਇਆ ਜੀ।
ਤੇ ਬਾ ਆ ਕਿੱਥੋਂ ਰਹੀ ਸੀ ਬੱਸ?
ਹਾਂਜੀ, ਪੈਂਤੀ ਚਾਲੀ ਸਵਾਰੀ।
ਕਿੱਥੋਂ ਬੱਸ ਆ ਰਹੀ ਸੀ?